ਏ ਧਾਕੜ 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 ਧਾਕੜ।
ਦੇਬਣ ਵਾਲਾ, ਗੋਗੜੀਆਂ ਵਾਲਾ, ਦੇਬਣ ਵਾਲਾ, ਗੋਗੜੀਆਂ ਵਾਲਾ। ਇੱਕ ਵਾਰੀ ਕਹਿੰਦੇ ਸਿਰਾ ਓਏ ਗੱਭਰੂਆ।
ਖੇਡ ਮੈਦਾਨ ਦੇ ਵਿੱਚ ਵੇਖ ਰਹੇ ਆ ਪੰਕਜ ਬੇਰੀ,
ਏ ਇਧਰ ਪਾਸੇ Pankaj Beri, Pankaj Beri, final final.
Sonu ਰਾਜਪੁਰੇ ਦਾ ਸੋਨੂ ਰਾਜਪੁਰੇ ਦਾ।
ਆਓ ਰਾਹੁਲ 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 ਰਾਹੁਲ, ਸਿਰਾ ਸਿਰਾ ਸਿਰਾ।
ਸਿਰਾ ਸਿਰਾ ਸਿਰਾ।
ਏ ਬੱਲੇ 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 ਬੱਲੇ, ਆਓ ਮੇਰਾ ਰੱਬਾ, ਆਓ ਮੇਰਾ ਰੱਬਾ, ਆ ਰੇਡਰ ਦਾ ਚੱਕ ਬੰਦ ਕਰ।
ਲਈ ਆਓ ਸਾਹਿਲ ਦੇਬਨ ਵਾਲਾ। ਉਹ ਕਹਿੰਦੇ ਨਾ ਸੋਨੀ, ਜਿਹੜਾ ਤੀਰ ਨਿਸ਼ਾਨੇ ਉਹ ਖੁੰਝ ਜੇ, ਉਹ ਕਾਹਦਾ ਹੈ ਹਥਿਆਰ?
ਉਹਦੀ ਜਿੱਤ ਹਮੇਸ਼ਾ ਦੋਸਤੋ, ਜਿਹੜਾ ਪਹਿਲਾ ਕਰ ਗਿਆ ਵਾਰ। ਇਹ ਸਾਹਿਲ ਹੈ, ਇਹਦਾ ਦੇਵਣ ਪਿੰਡ ਹੈ, ਇਹ ਹਰਿਆਣੇ ਤੋਂ ਆਇਆ, ਇਹ Tungwali ਦੇ ਵਿੱਚ ਆਇਆ। ਆਹ ਧੱਕੜਾ ਧੱਕੜਾ ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ। ਉਹ ਧਾਕੜ ਦਾ ਜੱਫਾ ਕਿਵੇਂ ਲੱਗਿਆ ਦਰਸ਼ਕ ਵੀਰੋ? ਕਿਆ ਬਾਤ ਹੈ! ਅਗਲੀ ਕਬੱਡੀ
ਕਿਆ ਬਾਤ ਹੈ, ਕਿਆ ਬਾਤ ਹੈ! ਪੰਕਜ ਬੇਰੀ ਵਾਲਾ ਹੈ। ਉਧਰ ਦਸ਼ਮੇਰ ਨਗਰ ਦੇ ਸਰਪੰਚ ਸਾਹਿਬ ਦਾ ਗਿਆਰਾਂ ਹਜ਼ਾਰ ਦਾ ਯੋਗਦਾਨ ਹੈ। ਮਨਜੀਤ ਸਿੰਘ ਜੀ ਸਾਡੇ ਐਨ ਧੰਨਵਾਦ ਹੈ। ਧਾਕੜ ਦੇ ਲਈ ਪੰਜ ਸੌ ਰੁਪਇਆ ਨੀਟੂ ਬੋਰਿੰਗ ਵਰਕਸ ਵਾਲਾ ਭਰਾ ਸਾਡਾ ਹੈ, ਉਹਦੇ ਵੱਲੋਂ ਪੰਜ ਸੌ ਆਇਆ। ਉਧਰ ਕਹਿੰਦੇ ਸੁੱਖੀ ਆਸਟ੍ਰੇਲੀਆ, ਸਵਰਨ ਆਸਟ੍ਰੇਲੀਆ, ਭਿੰਦਰ ਸਿੱਧੂ, ਸੇਮਾ ਸਿੱਧੂ ਵੱਡੇ ਮਾਲਕ ਕਾਲੇ ਤੇ ਮਿਲਣੀ ਪੁੱਜਦੇ ਕਰ ਰਿਹਾ ਹੈ। ਪੰਕਜ ਬੇਰੀ ਲਾਉਂਦਾ ਨਹੀਂ ਤੇਰੀ, ਕੌਣ ਟੱਪੂ ਢੇਰੀ? ਪੰਕਜ ਬੇਰੀ ਲਾਉਂਦਾ ਨਹੀਂ ਤੇਰੀ, ਕੌਣ ਟੱਪੂ ਅੱਜ ਢੇਰੀ?
ਢੇਰੀ ਢੇਰੀ ਕੌਣ ਟੱਪੂ ਢੇਰੀ। ਗੱਲਾਂ ਸਮੇਂ ਦੀਆਂ ਹੋਣੀਆਂ, ਗੱਲ ਸਮੇਂ ਦੀ ਹੋਣੀ ਆ। ਅਗਲੀ ਕਬੱਡੀ ਪਾਉਣ ਦੇ ਲਈ ਦੀਨੂ ਜਵਾਰੇ ਵਾਲਾ। ਉਧਰ ਕਹਿੰਦੇ ਸਾਡੇ ਨੀਲਾ ਮਾਨ ਜੀ, ਦਿਆਲ ਸੋਢੀ ਜੀ, ਜੋਗਿੰਦਰ ਸਰਪੰਚ ਤੇ ਮਿੰਦੀ ਮਾਨ ਹੋਣੀ ਕਹਿੰਦੇ ਹਰ ਜੱਫਾ ਇਧਰ ਕਹਿੰਦੇ ਧਾਕੜ ਦਾ, ਪਰ ਸਾਹਮਣੇ ਵੇਖਦਾ ਨੌਜਵਾਨ ਕਹਿੰਦੇ Khuda Ali Sher ਵਾਲਾ। ਆਹ ਬਿੱਲਾ ਭਰ ਗਿਆ ਬਗਲਾ, ਪਾ ਗਿਆ ਕੈਂਚੀ, ਕਰ ਗਿਆ ਪਕੜ ਮਜ਼ਬੂਤ। ਆਹ ਮੁੰਡਾ ਹੱਥਾਂ 'ਚੋਂ ਨਿਕਲ ਗਿਆ।
ਉਹ Tungwali ਵਾਲੋ ਕਿਵੇਂ ਹੋ ਫੇਰ? ਇੱਕ ਵਾਰੀ ਤਾੜੀਆਂ ਤੂੜੀਆਂ ਆ ਧਾਕੜ ਦਾ ਪੰਜ ਸੌ ਫੜਿਓ।
ਤਾੜੀਆਂ।
ਪੰਕਜ ਬੇਰੀ ਦੀਆਂ ਤਿੰਨ ਕਬੱਡੀਆਂ ਇੱਕ ਹਜ਼ਾਰ ਦੀਆਂ। ਸੁੱਖੀ ਆਸਟ੍ਰੇਲੀਆ, ਸਵਰਨ ਭਿੰਦਰ ਸਿੱਧੂ, ਸੇਮਾ, ਕੁਲਦੀਪ ਪੰਜਾਬ ਪੁਲਿਸ ਗੋਬਿੰਦਪੁਰਾ, ਕੁਲਵਿੰਦਰ ਕਾਲਾ, ਰਵੀ ਬਠਿੰਡਾ, ਦਵਿੰਦਰ ਸਵਰਗਵਾਸੀ ਅੰਮ੍ਰਿਤਪਾਲ ਦੀ ਯਾਦ ਦੇ ਵਿੱਚ ਪਹਿਲੀ ਰੇਡ ਪੰਕਜ ਪਾ ਕੇ ਵਾਪਸ ਆ ਗਿਆ। ਆਓ ਵੇਖਾਂਗੇ ਸਾਹਿਲ ਦਾ ਦੇਬਣ ਪਿੰਡਾ ਵੱਡਿਆ ਸਾਹਿਲ ਦਾ।
ਬੇਵਨ ਪਿੰਡ ਆ। ਗੁਰਪ੍ਰੀਤ ਸਿੰਘ ਭਿੰਡੀ ਚਨਾਰਥਲ ਵਾਲਾ ਕਹਿੰਦਾ ਧਾਕੜ ਦਾ ਹਰ ਜੱਫਾ ਪੰਜ ਸੌ ਦਾ ਹੋਣਾ। ਲਓ ਸਾਹਿਲ, ਸਾਹਿਲ ਬੜਾ ਪਿਆਰਾ ਜਿਹਾ ਨਾਮ ਆ, ਆਓ ਸਾਹਮਣੇ ਕਬੱਡੀ ਪਾ ਰਿਹਾ, ਬੜਾ ਫੁਰਤੀਲਾ ਖਿਡਾਰੀ ਆ। ਬਿੱਲਾ ਤਿਆਰ ਆ, ਆਰ ਕਹਿੰਦੇ ਧਾਕੜ ਤਿਆਰ ਆ, ਵਿਚਕਾਰ ਕਹਿੰਦੇ ਗਿਆਨੀ ਵੀ ਤਿਆਰ ਆ। ਆ ਧਾਕੜ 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 ਮਾਰ ਗਿਆ ਧੱਕਾ, ਪਰ ਥੋੜਾ ਲੇਟ ਹੋ ਗਿਆ।
ਇੱਕ ਵਾਰੀ ਕਹਿੰਦੇ ਫਿਰ ਜੱਟਾ ਤੂੰ ਤੇ ਸ਼ਰੇਆਮ
ਧੱਕਾ ਕਰਦਾ,
ਸਾਡਾ ਚੱਲਦਾ ਏ ਧੱਕਾ,
ਅਸੀਂ ਤਾਂ ਕਰਦੇ।
ਅਸੀਂ ਤਾਂ ਕਰ ਰਹੇ। ਸੁੱਖੀ ਖੁੱਡਾ Ali Sher ਦਾ ਆ ਖੇਡ ਮੈਦਾਨ ਦੇ ਵਿੱਚ ਫਿਰਦਾ ਏ ਵੇਲਦਾ ਸੁੱਖਾ ਸੁੱਖੀ Khuda Ali Sher ਦਾ। ਇੱਧਰ ਕਹਿੰਦੇ ਮੇਰੇ ਵੀਰੋ ਡੋਗਰ ਹੈ, ਇਹਦੇ ਕਹਿੰਦੇ ਸ਼ੋਲਡਰ ਵੀ ਗੁਰਜੀਤ ਤੂੰ ਡਰ ਕੇ ਰਹੇ ਆ, ਇਹਦੀਆਂ ਵੀ ਗੱਲਾਂ ਵੱਡੀਆਂ ਰਹੀਆਂ, ਇਹਦੇ ਵੀ ਚਰਚੇ ਵੱਡੇ ਰਹੇ ਆ ਬੂਟੇ ਭਿੱਖੀ ਦੇ ਆ ਡੋਗਰ ਦੇ, ਪਰ ਵੱਡਿਆ ਪੀਨੂ ਜਵਾਰੇ ਵਾਲੀ ਆ ਗਿਆ।
ਦੀਨੂ ਜਵਾਰੇ ਵਾਲਾ ਕਬੱਡੀ ਪਾ ਰਿਹਾ, ਚਾਰ ਜਾਫੀ ਤਿਆਰ ਨੇ। ਹੁਣ ਲੈ ਫਿਰ ਲੱਖੀ ਬਾਈ, ਹੁਣ ਕਹਿ ਦਈਏ ਜੇ ਕੋਈ ਟਾਈਮ ਪੁੱਛੇ ਕਹਿ ਦੀ ਫਿਰ।
ਸਾਡੇ ਹੀ ਆ, ਸਾਡੇ ਹੀ ਆ, ਸਾਡੇ ਹੀ ਆ, ਸਾਡੇ ਹੀ ਆ, ਉਹ ਸਾਡੇ ਹੀ ਆ, ਸਾਡੇ ਹੀ ਆ। ਪਰ ਇਹ ਟਕ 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 ਟਕ, ਤਾੜੀਆਂ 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 ਤਾੜੀਆਂ, ਆ ਵੱਜ ਗਈਆਂ ਤਾੜੀਆਂ, ਵੱਜ ਗਈਆਂ ਤਾੜੀਆਂ। ਦੂਜੀ ਰੇਡ ਇੱਕ ਹਜ਼ਾਰ ਦੀ, ਸੁੱਖੀ ਆਸਟ੍ਰੇਲੀਆ, ਸਵਰਨ ਆਸਟ੍ਰੇਲੀਆ, ਭਿੰਦਰ ਸਿੱਧੂ, ਸੇਮਾ ਸਿੱਧੂ, ਕੁਲਦੀਪ ਪੰਜਾਬ ਲਈ ਗੋਬਿੰਦਪੁਰਾ, ਰਵੀ ਬਠਿੰਡਾ, ਕੁਲਵਿੰਦਰ ਕਾਲਾ ਤੇ ਦਵਿੰਦਰ। ਕਹਿੰਦੇ ਸਾਡੇ ਅੰਮ੍ਰਿਤਪਾਲ ਦੀ ਯਾਦ ਦੇ ਵਿੱਚ ਦੂਜੀ ਰੇਡ ਕਿੰਨੇ ਦੀ ਸਾਡੇ ਵਾਲਿਆ?
ਲਓ ਸਾਹਮਣੇ ਪੰਕਜ, ਪੰਕਜ ਵੇਰੀ ਵਾਲਾ ਵੇਰ ਵੇਰ ਕੇ ਕਬੱਡੀਆਂ ਪਾ ਰਿਹਾ, ਪਰ ਉਧਰ ਸਾਡਾ ਮੋਰ ਭੋਡੀਪੁਰੇ ਵਾਲਾ ਆਪਣੇ ਸਮੇਂ ਦਾ ਪ੍ਰਸਿੱਧ ਕਬੱਡੀ ਖਿਡਾਰੀ ਕੀ ਫੈਸਲਾ ਕਰ ਗਿਆ ਕਿ ਨੰਬਰ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਜਾ ਜੁੜਿਆ। ਬਹੁਤ ਵਧੀਆ ਮੁਕਾਬਲਾ। ਅਗਲੀ ਕਬੱਡੀ ਪਾਉਣ ਦੇ ਲਈ ਫੇਰ
ਸਾਹਿਲ ਦੇਬਨ ਵਾਲਾ, ਜਸਪਾਲ ਬੁੱਟਰ, ਗੁਰਪ੍ਰੀਤ ਬੁੱਟਰਾ, ਦਵਿੰਦਰ ਬੁੱਟਰ, ਸਾਰੇ ਜਸਵਿੰਦਰ ਬੁੱਟਰਾ, ਸਾਰੇ ਵੀਰਾਂ ਦਾ ਧੰਨਵਾਦ ਹੈ। ਧਾਕੜ ਗੋਗੜੀਆਂ, ਧਾਕੜ ਗੋਗੜੀਆਂ, ਧਾਕੜ ਗੋਗੜੀਆਂ, ਧਾਕੜ ਗੋਗੜੀਆਂ, ਧਾਕੜ ਗੋਗੜੀਆਂ, ਧਾਕੜ ਗੋਗੜੀਆਂ, ਮਾਰੂ ਧੱਕਾ। ਲੈ ਵੀ ਇੱਕ ਗੱਲ ਦੱਸਿਓ, ਜੇ ਬੈਠਿਆਂ ਦਾ ਮੁੱਲ ਪੈ ਗਿਆ, ਇੱਕ ਵਾਰੀ ਦੱਸਿਓ ਫਿਰ। ਆਹ ਸਵਾਦ ਦੁਨੀਆ ਲੈ ਗਈ। ਤੀਜੀ ਰੇਡ ਅੰਮ੍ਰਿਤਪਾਲ ਦੀ ਯਾਦ ਦੇ ਵਿੱਚ ਕੁਲਦੀਪ ਪੰਜਾਬ ਦੇ ਗੋਬਿੰਦਪੁਰਾ, ਕੁਲਵਿੰਦਰ ਕਾਲਾ, ਰਵੀ ਬਠਿੰਡਾ, ਦਵਿੰਦਰ ਹੁਣੀ, ਸੁੱਖੀ ਆਸਟ੍ਰੇਲੀਆ, ਸਵਰਨ ਆਸਟ੍ਰੇਲੀਆ, ਭਿੰਦਰ ਸਿੱਧੂ ਤੇ ਸੇਮਾ ਸਿੱਧੂ। ਇੱਕ ਹਜ਼ਾਰ ਦੀ ਰੇਡ ਵੱਡੇ
ਪੰਕਜ ਵੇਰੀ ਵਾਲਾ, ਨਾਲ ਹੀ ਕੰਤੀ ਤਾਜੋਕੇ ਜੀ ਮੇਰੇ ਵਾਲੇ ਮਾਈਕ ਤੇ ਆ ਜਾਣਗੇ। ਇਹ ਸਾਡੇ ਬਹੁਤ ਪਿਆਰੇ ਭਰਾ ਨੇ। ਕੰਤੀ ਜੀ ਕਿੱਥੇ ਖਲੋਤੇ ਨੇ ਤਾਜੋਕੇ ਵਾਲੇ? ਆਜੋ ਭਰਾ, ਸਭ ਦੇ ਅੱਗੇ ਆਪਾਂ ਗੱਲ ਕਰਨੀ ਆ।
ਕਾਲਾ ਭੁੰਦੜ ਜੀ ਮੇਰੇ ਵਾਲੇ ਮਾਈਕ ਦੇ ਉੱਪਰ ਆਇਆ।
ਧਾਕੜ ਗੋਗੜੀਆਂ ਦੇ ਲਈ ਨੀਟੂ ਬੋਰਿੰਗ ਮਸ਼ੀਨ ਵਾਲਾ ਪੰਜ ਸੌ ਦੇ ਗਿਆ।
ਪੰਕਜ।
ਇੱਕ ਹਜ਼ਾਰ ਦੀਆਂ ਕਬੱਡੀਆਂ ਕਹਿੰਦੇ ਆ ਸਕਸੈਸਫੁਲ ਪਾ ਗਿਆ। ਆ ਫੜ ਵੀਰੇ ਪੰਦਰਾਂ ਸੌ ਰੁਪਈਆ ਨੌਜਵਾਨ ਤੁਹਾਡੀ ਟੀਮ ਦਾ। ਜਿਹੜਾ ਹੋਲਡ ਵਾਲਾ ਨੰਬਰ ਹੈ ਉਹ ਚੈੱਕ ਕਰੋ ਜੀ ਭਾਊ ਜੀ। ਇਹ ਵੀ ਟੱਚ ਵਾਲਿਆ ਕੌਡੀ।
ਆ ਉਧਰਲੇ ਪਾਸੇ ਕਬੱਡੀ ਮੇਰੇ ਮਿੱਤਰੋ ਦੇਖਦਾ ਵੀ Khuda Ali Sher ਦੀ ਟੀਮ ਦਾ ਤੇ ਕਹਿੰਦੇ Khadak Pandwan ਦਾ ਜਿਹੜਾ ਫਾਈਨਲ ਖੇਡਿਆ ਜਾ ਰਿਹਾ। ਆਹ ਬਿੱਲਾ ਸੀ ਜਿਹੜੇ ਕੋਸ਼ਿਸ਼ ਕਰਦਾ, ਚੋਟੀ ਦਾ ਮੈਚ ਹੈ। ਹਰ ਇੱਕ ਪੁਆਇੰਟ ਦੇ ਮੈਂ ਪਹਿਲਾਂ ਜਦੋਂ ਆਉਣ ਸਾਰ ਬੋਲਿਆ ਸੀ, ਧਾਕੜ ਉਹ ਜਾਫੀ ਹੈ ਜਿਹੜਾ ਰੇਡਰਾਂ ਨੂੰ ਬੰਦ ਕਰ ਦਿੰਦਾ। ਸੁੱਖੀ ਆ ਗਿਆ ਨੌਜਵਾਨ। ਲਓ ਮੇਰੇ ਮਿੱਤਰੋ, ਸੁੱਖੀ ਗੱਗੂ ਪਾਉਣ ਦੇ ਵਾਧਾ ਹੋਇਆ।
Khuda Ali Sher ਦਾ ਮੇਰੇ ਵੀਰੋ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਵੇਂਦੀ ਖੜ ਖੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਜਿਹੜੇ ਇੱਧਰ ਬੈਠੇ ਜੇ ਨਜ਼ਾਰਾ ਆਇਆ ਇੱਕ ਵਾਰੀ ਫੇਰ ਧੰਨ ਧੰਨ ਹੋ ਗਈ ਐ Tungwali ਦੇ ਵਿੱਚ। ਉਹ ਗੱਲ ਆ ਵੀ ਕੰਮ ਤੇਰਾ ਕੰਮ ਤੇਰਾ ਕੀ ਮੱਖਣਾ।
ਹਾਲਾ ਗੁੱਲਾ ਰੱਖਦੇ ਕਰਾ ਕੇ ਬਦਲੋ। ਬਾਈ ਗੁਰਪ੍ਰੀਤ ਸਿੰਘ ਜੀ ਭਿੰਡੀ ਉਹ ਕਹਿੰਦੇ ਵੀ ਧਾਕੜ ਦਾ ਪੰਜ ਸੌ ਤਾਂ ਜੱਫਾ ਦੇ ਨਾਲ ਸਾਡੇ ਵੀਰ ਆਮ ਆਦਮੀ ਪਾਰਟੀ ਵਾਲੇ ਵੀਰ ਸਰਬਜੀਤ ਮਾਨ ਤੇ ਰਿੰਕੂ ਬਾਈ, ਉਹਨਾਂ ਵੱਲੋਂ ਵੀ ਪੰਜ ਸੌ ਦਾ ਵੀਰ ਬਣ ਕੇ। ਆਓ ਫਾਈਨਲ, ਆਓ ਫਾਈਨਲ।
ਤੇਰਾ ਤੇਰਾ ਗੋਗੜੀਆਂ ਵਾਲਾ, ਪੇਪਰ ਵਾਲਾ, ਗੋਗੜੀਆਂ ਵਾਲਾ, ਪੇਪਰ ਵਾਲਾ, ਗੋਗੜੀਆਂ ਵਾਲਾ।
ਏ ਧਾਕੜ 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 ਧਾਕੜ।
ਇੱਕ ਵਾਰੀ ਕਹਿੰਦੇ ਸਿਰਾ ਓਏ ਗੱਭਰੂਆ।
ਵੀਰੇ ਇੱਕ ਨਾ ਬੇਨਤੀ ਹੈ ਮੇਰੇ ਭਰਾ ਗਏ ਯਾਰ, ਮੈਂ ਇੱਕੋ ਹੀ ਗੱਲ ਕਹਿਣਾ ਮੇਰੇ ਭਰਾ, ਤੁਸੀਂ ਦੋ ਮਿੰਟ ਫਾਈਨਲ ਮੈਚ ਸੁਣ ਲਓ, ਲੋਕਾਂ ਨੂੰ ਵੇਖ ਲੈਂਦੇ ਫਾਈਨਲ ਮੈਚ।
ਰੇਡ ਕਹਿੰਦੇ ਪੰਕਜ ਬੇਰੀ ਨੇ ਪਾਤੀ ਹੈ। ਇੱਕ ਰੀਪਲੇ ਉਹ ਚੈੱਕ ਕਰ ਲਓ ਵੀਰ ਬਣਦਾ। ਮੇਰੀ ਬੇਨਤੀ ਹੈ, ਖੇਡ ਮੈਦਾਨ ਦੇ ਵਿੱਚ ਵੇਖ ਰਹੇ ਆ ਪੰਕਜ ਬੇਰੀ
ਏ ਇਧਰਲੇ ਪਾਸੇ Pankaj Beri, Pankaj Beri, final final.
Sonu ਰਾਜਪੁਰੇ ਦਾ, ਸੋਨੂ ਰਾਜਪੁਰੇ ਦਾ।
ਆਓ
ਬਾਈ ਯਾਰ ਦੋਨੇ ਟੀਮਾਂ ਦੇ ਨਾਂ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮੇਰੇ ਵੀਰੋ। ਦੁੱਖ ਟੁੱਟ ਗਿਆ ਸੋਢੀ ਸਾਹਿਬ, ਆ ਸਿਰਾ ਲੱਗ ਗਿਆ।
ਵਾਹ, ਇਧਰਲੇ ਪਾਸੇ ਮੇਰੇ ਮਿੱਤਰੋ
ਜਿਹੜਾ ਹੋਲਡ ਨੰਬਰ ਹੈ ਉਹ ਹੈਗਾ ਟੀਮ Khuda Ali Sher ਦਾ। ਕਰੀ ਗੱਲ ਬਾਈ।
Khuda Ali Sher, ਲੱਕੀ Khuda Ali Sher ਦੇ ਧਾਕੜ ਦਾ ਪੁਆਇੰਟ ਹੈ। ਉਧਰ ਬਿੱਲੇ ਵਰਗੇ, ਜੀਨੂ ਵਰਗੇ ਨੌਜਵਾਨ ਖੇਡਦੇ ਆ, ਫਾਈਨਲ ਹੈ। ਜਿਵੇਂ ਕਹਿੰਦੇ ਆ ਸਾਡੇ ਨਾਲ ਜਿਹੜਾ ਮੁੱਤਰਾ ਆ ਕੇ ਲੜਦਾ, ਅਸੀਂ ਵਿੱਚ ਤਾਂ ਮੈਦਾਨ ਗਰਾਰੀ ਉਹਦੀ ਭੋਰ ਦਿੰਦੇ ਆ।
ਅਸੀਂ ਦੰਦੇ ਗਰਾਰੀਆਂ ਦੇ ਭੋਰ ਦਿੰਨੇ ਆ, ਭੋਰ ਦਿੰਨੇ ਆ। ਆ ਕਬੱਡੀ ਸੁੱਖੀ ਆਸਟ੍ਰੇਲੀਆ, ਸਵਰਨ ਆਸਟ੍ਰੇਲੀਆ, ਭਿੰਦਰ ਸਿੱਧੂ ਤੇ ਸੇਮੇ ਸਿੱਧੂ ਬਣਿਓ। ਅੰਮ੍ਰਿਤਪਾਲ ਦੀ ਯਾਦ ਦੇ ਵਿੱਚ ਪੰਜ ਸੌ ਦੀ ਪੈਣੀ ਹੈ। ਪੰਕਜ ਬੇਰੀ ਦੀ ਰੇਡ ਖੇਡ ਮੈਦਾਨ 'ਚ ਪੈ ਗਈ ਹੈ। ਇਧਰਲੇ ਪਾਸੇ ਸਾਡਾ ਨੀਟੂ ਕਹਿੰਦੇ ਪੰਜ ਸੌ ਦੇ ਗਿਆ ਕਿਹਨਾਂ ਲਈ?
ਵਾਹ, ਉਧਰ ਸੁੱਖਾ ਮਾ
ਇਹ ਪੰਕਜ ਬੇਰੀ ਦੇ ਲਈ ਹੈ। ਨੀਟੂ ਬੋਰਿੰਗ ਸਟੋਰ ਸਾਡਾ ਵੀਰ ਵਰਕਸ ਵਾਲਾ ਆ। ਫੜੋ ਜੀ ਇੱਕ ਹਜ਼ਾਰ। ਰੇਡ ਉਸਤਾਦਾ ਕਰਦੇ ਜ਼ਿਕਰ।
ਲਓ ਕਬੱਡੀ ਪਾਉਣ ਦੇ ਲਈ ਫੇਰ ਮੇਰੇ ਮਿੱਤਰੋ ਕਹਿੰਦੇ Khadak Pandwan ਦੀ ਟੀਮ ਵੱਲੋਂ ਪੈਂਦੀ ਹੈ ਸੁੱਖਾ ਮਾਨ ਤੇ ਨਾਲ ਉਹਨਾਂ ਦੇ ਬਾਈ ਗੱਗੂ ਸਮਾ ਕਹਿੰਦਾ ਵੀ ਪੰਜ ਸੌ ਰੁਪਏ ਜਿੰਨੇ ਵੀ ਧਾਕੜ ਹੋਣ ਤੋਂ ਬਾਅਦ ਜੱਫੇ ਲਾਊਗਾ, ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਆ। ਬਬਲੂ ਲੱਗਿਆ ਹੋਇਆ, ਬਿੱਲਾ ਲੱਗਿਆ ਹੋਇਆ, ਆਓ ਕਹਿੰਦੇ ਧਾਕੜ ਲੱਗਿਆ ਹੋਇਆ, ਪਰ ਇਧਰਲੇ ਪਾਸੇ, ਇਧਰਲੇ ਪਾਸੇ ਆਓ ਨੰਬਰ ਆਪਣੀ ਟੀਮ ਦੇ ਲਈ।
ਜਵਾਰੇ ਵਾਲੀਆ, ਜਵਾਰੇ ਵਾਲੀਆ ਬੀਨੂ ਹੈ, ਸਭ ਤੋਂ ਪਹਿਲਾਂ ਅੱਜ ਗਰਾਊਂਡ ਦੇ ਵਿੱਚ ਆਇਆ ਹੈ। ਇਹ ਬੜਾ ਪੰਚ ਵਾਲਾ ਲਈ ਵੀ ਡੋਗਰਾ ਹੈ। ਇੱਕ ਸਮਾਂ ਸੀਗਾ ਜਦੋਂ ਭੀਖੀ ਤੇ ਤੁੰਗ ਵਾਲੀ ਦਾ ਮੈਚ ਲੱਗਦਾ, ਉਹ ਵੀ ਯਾਦਗਾਰੀ ਪਲ ਹੋਇਆ ਕਰਦੇ ਸੀਗੇ। ਜਦੋਂ ਕੋਟ ਫਤਿਹ ਤੇ ਭੀਖੀ ਜਾਂ ਕੋਟ ਫਤਿਹ ਤੇ ਤੁੰਗ ਵਾਲੀ ਦਾ ਮੈਚ ਲੱਗਦਾ, ਉਹ ਵੀ ਦੁਨੀਆ ਕਹਿੰਦੇ ਬਹਿ ਕੇ ਆਨੰਦ ਮਾਣਦੀ ਰਹੀ ਹੈ। ਪਰ ਇਧਰਲੇ ਪਾਸੇ ਰਾਹੁਲ ਕਰਾਉਣਾ, ਬੱਲੇ ਬੱਲੇ, ਸਿਰਾ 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 ਸਿਰਾ, ਤਾੜੀਆਂ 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 ਤਾੜੀਆਂ।
ਏ ਰਾਹੁਲ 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 ਰਾਹੁਲ, ਸਿਰਾ ਸਿਰਾ ਸਿਰਾ, ਸਿਆਣਾ, ਤਾੜੀਆਂ ਤਾੜੀਆਂ, ਉਹ Tungwali ਵਾਲਾ ਨਜ਼ਾਰਾ ਦਾ, ਕਿਆ ਬਾਤ ਹੈ, ਕਬੱਡੀ ਦਾ ਫਾਈਨਲ ਮੈਚ।
ਲੈ ਵੀ ਕਾਂਤੀ, Tungwali ਵਾਲੋ ਕੀ ਹਾਲ ਚਾਲ ਆ ਦੱਸਿਓ ਫੇਰ।
ਓਕੇ ਰਿਪੋਰਟਾਂ, ਓਕੇ ਰਿਪੋਰਟਾਂ, ਫਾਈਨਲ ਖੇਡਿਆ ਜਾ ਰਿਹਾ। ਉਧਰਲੇ ਪਾਸੇ ਸਾਹਿਲ ਵਰਗੇ ਮੁੰਡਿਆ, ਏ ਬੱਲੇ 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 ਬੱਲੇ, ਆਓ ਮੇਰਾ ਰੱਬਾ, ਆਓ ਮੇਰਾ ਰੱਬਾ, ਆ ਰੇਡਰ ਦਾ ਚੱਕ ਬੰਦ ਕਰਤਾ।
ਚੱਕ ਬੰਦ ਕਰਦਾ ਲਾ ਲਿਆ। ਆ ਵੇਖ ਪਟਾਕੇ ਪੈਂਦੇ, ਚੰਡੋਲ ਜਾਫੀ ਦੇ ਪਿੰਡ ਕੌਡੀਆਂ ਪੈਂਦੀਆਂ, ਅੰਮ੍ਰਿਤਪਾਲ ਦੇ ਪਿੰਡ ਜੱਫੇ ਲੱਗਦੇ। ਪੰਕਜ ਬੇਰੀ ਤਾਂ ਜੋੜਿਆ ਕੌਣ ਟੱਪੂ ਢੇਰੀ, ਆ ਗਿਆ ਪੰਕਜ ਬੇਰੀ।
ਆ ਗਿਆ ਪੰਕਜ ਬੇਰੀ। ਸੁੱਖੇ ਮਾਨ ਵੱਲੋਂ ਪੰਜ ਸੌ ਰੁਪਇਆ ਧਾਕੜ ਦੇ ਲਈ ਬਹੁਤ ਧੰਨਵਾਦ ਹੈ। ਪੰਕਜ ਬੇਰੀ, ਰਾਹੁਲ ਨਾਲ ਟੱਕਰ ਹੋ ਜਾ ਕਦੇ ਦੀ, ਰਾਹੁਲ ਨਾਲ, ਰਾਹੂ ਨਾਲ, ਖੜਕ ਪਾਂਡਵਾਂ ਨਾਲ ਹੋ ਗਈ ਹੈ ਟੱਕਰ, ਪਰ ਨੰਬਰ ਰੇਡਰ ਦਾ
ਪੰਕਜ ਬੇਰੀ। ਲੈ ਵੀ ਗੱਗੂ, ਅੱਜ ਤੇਰੀ ਯਾਰੀ ਪੁਗਾਉਣ ਦੇ ਲਈ ਤੇਰੇ ਆ ਭਰਾ ਆਇਆ ਸੁਰਿੰਦਰ ਮਾਨਕ ਹੁਣਾਂ ਦਾ, ਵਿਸ਼ੇਸ਼ ਤੌਰ ਤੇ ਧੰਨਵਾਦ ਆ ਕਾਕੇ ਸ਼ੇਖ ਦੌਲਤ ਵਾਲੇ ਦਾ, ਜਿਹਨੇ ਅੱਜ ਗੱਗੂ ਦੇ ਲਈ ਇਕਵੰਜਾ ਹਜ਼ਾਰ ਰੁਪਈਆ ਜਿਹੜਾ ਉਹ ਮਾਨ ਸਨਮਾਨ ਦੇ ਵਿੱਚ ਦਿੱਤਾ ਹੈ। ਅਗਲੀ ਰੇਡ ਜਵਾਰੇ ਵਾਲੀ ਆ। ਲੈ ਵੀ ਮਨਜੀਤੀ ਭੁੱਚ ਵਾਲਿਆ, ਤੁਹਾਡਾ ਵੀ ਸਮਾਂ ਰਿਹਾ, ਜੀਰੇ ਦਾ ਵੀ ਸਮਾਂ ਰਿਹਾ।
ਏ
ਆ ਚੱਕ ਕੇ ਕਦੀ ਝਗੋਨੀ ਦੂਜੇ ਦਾ ਜੱਫਾ, ਜੱਫੇ ਤੇ ਜੱਫਾ।
ਪਰ ਇੱਧਰ ਆ ਜੱਫਾ ਜੇ ਕਦੇ ਇਹਨੂੰ ਜੱਫਾ ਲਾ ਦੇਣਾ ਸੁੱਖੇ ਮਾਨ, ਆਹ ਰੇਡਰ ਨੂੰ ਜੱਫਾ ਲਾ ਦੇ ਕੋਈ ਵੀ ਮੁੰਡਾ ਖੜਕਾਉਣਾ, ਇੱਕ ਹਜ਼ਾਰ ਰੁਪਏ ਤੁਹਾਡੇ ਕੋਲੋਂ ਕਰ ਦਾਂਗੇ, ਇੱਕ ਹਜ਼ਾਰ ਰੁਪਏ, ਤੇ ਨਹੀਂ ਫਿਰ ਆਹ ਰੇਡਰ ਨੂੰ ਦਿੱਤਾ ਜਾਊ, ਕਿਉਂਕਿ ਕਬੱਡੀਆਂ ਦੇ ਤੇ ਫਾਈਨਲ ਇਹਦੇ ਫੈਸਲੇ ਹੋ ਜਾਣੇ ਆ।
ਇਹ ਰੇਡ ਪੈ ਗਈ ਉਧਰ ਸੁੱਖੀ ਅਟੇਰੀਆ, ਸਵਰਨ ਅਟੇਰੀਆ, ਭਿੰਦਰ ਸਿੱਧੂ ਤੇ ਸੇਮੇ ਸਿੱਧੂ ਬਣਿਓ।
ਜੇ
ਕਹਿੰਦੇ ਪੰਜ ਸੌ ਗੱਗੂ ਦੇ ਲਈ ਹੈ। ਪੰਕਜ ਬੇਰੀ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਢੇ ਚੌਦਾਂ ਨੰਬਰ ਖੜਕ ਪਾਂਡਵਾ ਦੇ ਨਹੀਂ Khuda Ali Sher ਦੇ ਆ। ਭਾਈ ਜੀ ਆ ਜਾਓ, ਕਰਿਓ ਕਲੀਅਰ। ਆ ਫੜਿਓ ਜੀ ਗੱਗੂ, ਤੇਰਾ ਪੰਜ ਸੌ ਹੈ।
ਤਾਕੜ ਪੈਸੇ ਲੈ ਜਾ।
ਸੁੱਖੀ ਆਸਟ੍ਰੇਲੀਆ, ਸਵਰਨ ਆਸਟ੍ਰੇਲੀਆ।
ਹਾਂਜੀ, ਬੇਨਤੀ, ਬਹੁਤ ਧੰਨਵਾਦ ਸੋਨੀ ਕੋਟ ਹੁੰਦਾ। ਤੱਕ ਵੀਰੇ, ਆ ਤੇਰੇ ਪੈਸੇ ਆ।
ਭਾਈ ਆਇਓ ਯਾਰ, ਬੈਸਟ ਬੋਲਦੀ ਹੈ ਤੇ ਲਾਈਵ ਬੋਲਦੀ। ਉਹ ਤੋਂ ਬਾਅਦ ਪਿੱਥੋਂ ਵਾਲੇ ਜੱਟ ਬਾਰੇ ਬੋਲਣ ਦੀ ਤੇ ਲੋੜ ਹੀ ਕੋਈ ਨਹੀਂ, ਉਹ ਤੇ ਦੁਨੀਆ ਦਾ ਰਹਿ ਜਾਣਾ ਹੈ। ਜੀਨੂ ਜਵਾਰੇ ਵਾਲਾ ਛੇ ਕਬੱਡੀਆਂ ਪੰਜ ਨੰਬਰ, ਪੰਕਜ ਦੇ ਅੱਠ ਕਬੱਡੀਆਂ ਅੱਠ ਨੰਬਰ। ਪੰਕਜ ਇਹਦੇ ਟੂਰਨਾਮੈਂਟ ਦਾ ਬੈਟ ਰੇਡਰ। ਧਾਕੜ ਦੇ ਛੇ ਟੱਚ ਚਾਰ ਜੱਫੇ, ਧਾਕੜ ਗੋਗੜੀਆਂ ਦੇ ਟੂਰਨਾਮੈਂਟ ਦਾ ਬੈਟ ਜਾਫੀ। ਸਾਢੇ ਚੌਦਾਂ ਨੰਬਰ Khuda Ali Sher ਦੇ, ਅੱਠ ਨੰਬਰ ਖੜਕ ਪਾਂਡਵਾਂ ਦੇ। Khuda Ali Sher ਫਸਟ, ਖੜਕ ਪਾਂਡਵਾ ਸੈਕੰਡ। ਇਧਰ ਇੱਕ ਬਾਈ ਹੈ।